ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ, ਸਾਹਬ ਹੋਣਾਂ ਦਾ ਮੈਚ ਆ ਇਹ, ਜ਼ਿਲ੍ਹਾ ਪੱਧਰੀ ਹੋ ਰਿਹਾ ਵਾਲੀਬਾਲ। ਇਹਨਾਂ ਦੇ ਡੀਪੀ ਸਰ ਲੱਗੇ ਹੋਏ ਨੇ ਸਾਰੇ ਸਮਝਾਉਣ ਇਹਨਾਂ ਨੂੰ, ਗਾਈਡ ਕਰਨ ਵੀ ਕਿਵੇਂ ਕਿਵੇਂ। ਟਾਸ ਹੋ ਰਹੀ ਆ, ਟਾਸ ਹੋਣ ਲੱਗ ਗਈ।
ਮਹਾਨ ਸ਼ਖਸੀਅਤਾਂ ਜਿਹੜੀਆਂ ਸਾਡੇ ਕੋਲ ਪੁੱਜੀਆਂ ਨੇ।
ਉਹ ਹੋ ਗਏ ਸਾਰੇ ਜਣੇ ਇਹਨਾਂ ਦੇ, ਸਾਰਾ ਆ ਗਏ ਇਹਨਾਂ ਦੇ।
ਸਹੀ ਹੈ ਜੀ।
ਲੰਬੀ ਮਾਰ ਬਾਲ। ਬਹੁਤ ਸਹੀ, ਬਹੁਤ ਸਹੀ, ਬਹੁਤ ਸਹੀ, ਸ਼ਾਬਾਸ਼। ਲੰਬੀ ਖਲਾ, ਇੱਥੇ ਨਾ ਖਲਾਓ ਬਾਲ। ਅੱਗੇ ਹੋ ਜਾ, ਅੱਗੇ ਹੋ ਜਾ।
ਲਓ ਵੀ, ਮੈਚ ਫਸਿਆ ਹੋਇਆ ਪੂਰਾ, ਦੇਖੋ ਕੀ ਕਹਾਣੀ ਬਣਦੀ ਹੈ। ਮੁੰਡੇ ਪੂਰੇ ਜ਼ੋਰ ਨਾਲ ਲੱਗੇ ਹੋਏ ਨੇ। ਓਹੋ ਹੋ। ਓ ਵੈਰੀ ਗੁੱਡ, ਹੋ ਗਿਆ ਪੁਆਇੰਟ। ਇਹ ਘਰ ਦਾ ਰਾਜ ਥੋੜੀ ਆ, ਮੈਂ ਜਿਹੜਾ ਮਰਜ਼ੀ ਖੇਡ ਲਊ। ਓਏ।
ਜ਼ੋਰ ਨਾਲ ਨਹੀਂ ਮਾਰ ਹੁੰਦੀ। ਚੱਲ ਚੱਕਿਆ ਉਹ।
ਚੱਕ, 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 ਚੱਕ। ਚੱਕ, ਚੱਕ, ਚੱਕ। ਚੱਕ, ਚੱਕ। ਸਮੈਸ਼ ਮਾਰੂਗਾ ਇਹ। ਚੱਕ।
ਛੱਡ, ਛੱਡ ਦੇ। ਪਿੱਛੇ ਆਊਗੀ।
ਚੱਕ।
ਚੱਲ, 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 ਪਿੱਛੇ।
ਆ, very good, very good. Very good. ਓਏ। ਹਾਂ, ਆ ਲਾਈ ਆ ਪੂਰੀ ਟੌਪ ਦੀ। ਓਏ ਹੋਏ, ਓ ਚੱਕ ਦੇ।
ਉਹ ਆਪਣੀ ਬਾਲ ਲੈ ਰਹੇ ਨੂੰ ਲੈਣ ਦੇ। ਐਵੇਂ ਭੱਜਿਆ।
ਉਧਰ ਬਾਪੂ ਦਾ ਜ਼ੋਰ ਲੱਗਿਆ ਪਿਆ, ਹਰੀ ਪੱਗ ਵਾਲੇ ਦਾ ਪੂਰਾ ਵਿਚਾਰੇ ਦਾ ਵੀ, ਜਵਾਕ ਹਾਰ ਨਾ ਜਾਣ ਕਿਤੇ। ਚੱਕ, ਚੱਕ। ਇਧਰ ਮੇਰਾ ਜ਼ੋਰ ਲੱਗਿਆ ਹੋਇਆ ਪੂਰਾ। ਓਏ ਹੋਏ ਹੋਏ ਹੋਏ। ਓ ਵੈਰੀ ਗੁੱਡ, ਵੈਰੀ ਗੁੱਡ ਸਾਹਿਬ, ਵੈਰੀ ਗੁੱਡ। ਚੱਕ, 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 ਚੱਕ। ਓ ਚੱਕ।
ਦੇਖੀ ਜਾਂਦਾ ਬੂਆ।
Very good, very good. ਚਲ ਬਈ। ਚੱਕ, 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 ਚੱਕ। ਹੋ ਜਾ ਕਾਇਮ।
ਹਾਂ, ਬਸ ਬਸ ਬਸ, ਚੱਲ ਚੱਲ, ਆ ਗਈ ਬਾਲ, ਆ ਗਈ।
ਵੈਰੀ ਗੁੱਡ, ਵੈਰੀ ਗੁੱਡ। ਚੱਲ ਬਈ।
ਐਡੀ ਉੱਚੀ ਨਹੀਂ ਮਾਰੀ ਦੀ।
ਚੱਕ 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 ਚੱਕ। ਓਏ ਹੋਏ ਹੋਏ।
ਯਾ ਤੇਰਾ ਐਂਗਲ ਹੀ ਹਿੱਲਿਆ ਯਾਰ, ਕੰਡੀ ਬੰਨ੍ਹਤੀ ਹੈ ਪਤੰਗ ਵਾਂਗੂ ਹੁਣ।
ਓ ਵੈਰੀ ਗੁੱਡ, ਵੈਰੀ ਗੁੱਡ ਸਾਹਿਬ, ਵੈਰੀ ਗੁੱਡ। ਚੱਕ।
ਸ਼ਾਬਾਸ਼ ਸ਼ਾਬਾਸ਼।
ਆ ਗਈ ਸਾਹਿਬ। ਹੋ ਗਿਆ। ਇਹ ਉਹ ਚੱਕ ਦੇ, ਚੱਕ ਦੇ, ਚੱਕ ਦੇ। ਗਈ ਬਾਹਰ, ਗਈ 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 ਗਈ। ਚੱਕ ਚੱਕ। ਇਹ ਚੱਕ। Very good. ਚੱਕ ਦੇ।
ਅੱਗੇ ਨੂੰ ਹੋ ਜਾ ਸਾਹਿਬ।
ਚੱਕ, ਵੈਰੀ ਗੁੱਡ। ਚੱਕ ਚੱਕ ਚੱਕ। Very good, very good, very good, very good, very good. ਚੱਕ।
ਆ ਗਈ ਬਾਲ।
ਇਹ ਓ very good, very good, very good. ਸਾਹਿਬ ਨੇ ਜ਼ੋਰ ਤਾਂ ਬਹੁਤ ਲਾਇਆ ਜਿਹੜੀ ਟੀਮ ਨਾਲ ਇਹਨਾਂ ਦਾ ਮੈਚ ਸੀਗਾ, ਕਿਉਂਕਿ ਸਾਹਿਬ ਹੁਣੇ ਹਜੇ 3 ਮਹੀਨੇ ਤੋਂ ਸਟਾਰਟ ਹੋਏ ਨੇ ਖੇਡਣਾ ਹਨਾ ਵਾਲੀਬਾਲ, ਤੇ ਉਹ ਮੁੰਡੇ ਪਹਿਲਾਂ ਦੇ ਖੇਡਦੇ ਨੇ ਆਲਰੇਡੀ। ਇੱਕ ਜਿਹੜੇ ਜਵਾਕ ਪਹਿਲਾਂ ਖੇਡਦੇ ਨੇ ਤੇ ਇੱਕ ਨਵਿਆਂ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ, ਪਰ ਫਿਰ ਵੀ ਬਹੁਤ ਜ਼ੋਰ ਲਾਇਆ ਇਹਨਾਂ ਨੇ। ਕੁਛ ਕੁ ਪੁਆਇੰਟਾਂ ਦੀ ਹਾਰ ਜਿੱਤ ਹੋਈ ਹੈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਪੁੱਤ, ਗਾਂਹ ਨੂੰ ਪਾ ਦਿਓ ਪੜਾਕੇ ਫੇਰ, ਠੀਕ ਆ।